ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ 328 ਪਾਵਨ ਸਰੂਪਾਂ ਮਾਮਲੇ ਦੇ ਵਿੱਚ 40 ਬੰਦਿਆਂ ਨੂੰ ਸੰਮਨ ਨੇ ਜਿਹੜੇ SIT ਵੱਲੋਂ ਜਾਰੀ ਕੀਤੇ ਗਏ ਨੇ, ਕਿਉਂਕਿ ਬੀਤੇ ਕੱਲ ਜਦੋਂ SIT ਦੀ ਟੀਮ ਐਸਜੀਪੀਸੀ ਦੇ ਦਫ਼ਤਰ ਚੰਡੀਗੜ੍ਹ ਪਹੁੰਚਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤਾਂ SIT ਵੱਲੋਂ ਜਿਹੜੇ ਕਾਗਜ਼ਾਂ ਦੀ ਮੰਗ ਕੀਤੀ ਜਾ ਰਹੀ ਸੀ, ਕਿਉਂਕਿ ਕਈ ਦਿਨਾਂ ਤੋਂ ਇੱਕ ਜਿਹੜਾ ਵੀ ਅਸੀਂ ਕਿਵੇਂ ਘਾਲਮ ਕਾਲਾ ਪਿਆ ਹੋਇਆ ਸੀ, ਜਿਸ ਵਿੱਚ SIT ਵੱਲੋਂ ਜਿਹੜੇ ਕਾਗਜ਼ ਮੰਗੇ ਜਾ ਰਹੇ ਸੀਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਜੋ ਕੁਝ ਫਾਈਲਾਂ ਨੇ ਜਿਹੜੀਆਂ ਮੰਗੀਆਂ ਜਾ ਰਹੀਆਂ ਸੀ, ਪਰ ਕਿਹਾ ਜਾ ਰਿਹਾ ਸੀ ਕਿ ਐਸਜੀਪੀਸੀ ਵੱਲੋਂ ਨਾ ਕਰ ਦਿੱਤੀ ਜਾਂਦੀ ਸੀ। ਉਸ ਤੋਂ ਬਾਅਦ ਕੋਰਟ ਦੇ ਵਿੱਚ ਵੀ ਇਹ ਮਾਮਲਾ ਚੱਲ ਰਿਹਾ ਸੀ, ਜਿੱਥੇ ਅਦਾਲਤ ਦੇ ਵਿੱਚ ਵੀ SIT ਵੱਲੋਂ ਇਹੀ ਪੱਖ ਰੱਖਿਆ ਗਿਆ, ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਵੀ ਇਹੀ ਪੱਖ ਰੱਖਿਆ ਗਿਆ ਕਿ ਐਸਜੀਪੀਸੀ ਸਾਡੇ ਨਾਲ ਇਸ ਮਾਮਲੇ ਦੇ ਵਿੱਚ ਸਹਿਯੋਗ ਨਹੀਂ ਕਰ ਰਹੀ। ਪਰ ਉਸ ਤੋਂ ਬਾਅਦ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੇ ਬਿਆਨ ਜਾਰੀ ਕਰਦੇ ਕਿਹਾ ਕਿ ਐਸਜੀਪੀਸੀ ਵੱਲੋਂ ਕਦੇ ਵੀ ਇਨਕਾਰ ਹੈ ਜਿਹੜਾ ਨਹੀਂ ਕੀਤਾ ਗਿਆ, ਅਸੀਂ ਕਿਸੇ ਮਾਮਲੇ ਦੇ ਵਿੱਚ ਉਲਝੇ ਹੋਏ ਸੀ, ਇਸ ਕਰਕੇ SIT ਨੂੰ ਕੱਲ੍ਹ ਆਉਣ ਦੇ ਲਈ ਕਿਹਾ ਸੀ। ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਵੱਲੋਂ ਵੀ ਇਹ ਬਿਆਨ ਆਇਆ ਸੀ ਕਿ ਜਦੋਂ ਐਸਜੀਪੀਸੀ ਦੇ ਕੋਲ ਮੰਗ ਕੀਤੀ ਜਾਊਗੀ ਕਿਸੇ ਵੀ ਕਾਗਜ਼ ਪੱਤਰ ਦੀ, ਕਿਸੇ ਵੀ ਤਰ੍ਹਾਂ ਦੇ ਸਹਿਯੋਗ ਦੀ, ਜਾਂ ਸਾਨੂੰ ਕੋਰਟ ਦੇ ਵਿੱਚ ਆਉਣਾ ਪਿਆ, ਅਸੀਂ ਹਾਜ਼ਰ ਹੋਵਾਂਗੇ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਦੋਸ਼ੀਆਂ ਤੇ ਜਿਹੜੀ ਬਣਦੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਵੱਡਾ ਮਾਮਲਾ ਹੈ 328 ਪਾਵਨ ਸਰੂਪਾਂ ਦਾ, ਕਿਉਂਕਿ ਪੂਰੇ ਪੰਜਾਬ, ਪੂਰੇ ਭਾਰਤ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਸ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਅੱਜ SIT ਵੱਲੋਂ ਜਿਹੜੇ ਕਾਗਜ਼ ਮੰਗੇ ਗਏ ਸੀ, ਜਿਹੜੀਆਂ ਫਾਈਲਾਂ ਮੰਗੀਆਂ ਗਈਆਂ ਸੀ, ਉਸ ਦੇ ਆਧਾਰ ਤੇ ਐਸਜੀਪੀਸੀ ਦੇ 40 ਮੈਂਬਰਾਂ ਨੂੰ ਜਿਹੜੇ ਸੰਮਨ ਨੇ SIT ਵੱਲੋਂ ਜਾਰੀ ਕਰ ਦਿੱਤੇ ਗਏ ਨੇ, ਕਿਉਂਕਿ SIT ਦਾ ਕਹਿਣਾ ਹੈ ਕਿ ਜਿਹੜੇ ਕਾਗਜ਼ਾਂ ਦੇ ਵਿੱਚ ਮੁਜਰਮ ਲੱਗ ਰਹੇ ਨੇ, ਜਿਨ੍ਹਾਂ ਤੇ ਸ਼ੱਕ ਹੈ, ਉਹਨਾਂ ਨੂੰ ਸੰਮਨ ਨੇ ਜਿਹੜੇ ਜਾਰੀ ਕੀਤੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ 40 ਦੇ ਵਿੱਚੋਂ ਕੁਝ ਮੈਂਬਰ ਇਹੋ ਜਿਹੇ ਨੇ ਜਿਹੜੇ ਹਜੇ ਵੀ ਐਸਜੀਪੀਸੀ ਦੇ ਮੈਂਬਰ ਨੇ ਤੇ ਕੁਝ ਜਿਹੜੇ ਐਸਜੀਪੀਸੀ ਨੂੰ ਛੱਡ ਚੁੱਕੇ ਨੇ, ਰਿਟਾਇਰ ਹੋ ਚੁੱਕੇ ਨੇ। ਐਸਜੀਪੀਸੀ ਦੇ 40 ਮੈਂਬਰਾਂ ਨੂੰ SIT ਵੱਲੋਂ, SIT ਵੱਲੋਂ ਜਿਹੜੀ ਹੈ ਕਿ 40 ਮੈਂਬਰਾਂ ਨੂੰ ਸੰਮਨ ਨੇ ਜਾਰੀ ਕਰ ਦਿੱਤੇ ਗਏ ਨੇ 328 ਪਾਵਨ ਸਰੂਪ ਮਾਮਲਿਆਂ ਦੇ ਵਿੱਚ, ਕਿਉਂਕਿ ਕੁਝ ਦਿਨ ਪਹਿਲਾਂ ਜਦੋਂ ਅਸੀਂ ਗੱਲ ਕਰੀਏ ਕੋਹਲੀ ਦੀ ਜਿਹੜੀ ਗ੍ਰਿਫਤਾਰੀ ਹੋਈ ਸੀ ਇਸ ਮਾਮਲੇ ਦੇ ਵਿੱਚ, ਉਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਵੀ ਹੋਈ ਸੀ, ਕੋਹਲੀ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਵੀ ਛਾਪੇਮਾਰੀ ਹੋਈ ਸੀ। ਸੁਖਬੀਰ ਬਾਦਲ ਦੇ ਸੀਐਸ ਸੀਗੇ ਉਹ, ਉਹਨਾਂ ਦੇ ਉੱਤੇ ਵੀ ਐਡੀ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਸੀ। ਹਾਲਾਂਕਿ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇਸ ਮਾਮਲੇ ਦੇ ਵਿੱਚ ਹੋਰ ਵੀ ਕਈ ਵੱਡੇ ਚਿਹਰੇ ਨੇ ਜਿਹੜੇ ਬੇਨਕਾਬ ਹੋ ਸਕਦੇ ਨੇ ਇਸ ਮਾਮਲੇ ਦੇ ਵਿੱਚ, ਪਰ ਅੱਜ SIT ਵੱਲੋਂ ਜਿਹੜੀ ਸੰਮਨ ਨੇ ਜਾਰੀ ਕੀਤੇ ਗਏ ਨੇ ਐਸਜੀਪੀਸੀ ਦੇ 40 ਮੈਂਬਰਾਂ ਨੂੰ, ਜਿਨ੍ਹਾਂ ਚੋਂ ਹਜੇ ਵੀ ਕੁਝ ਮੈਂਬਰ ਨੇ ਜਿਹੜੇ ਮੌਜੂਦਾ ਮੈਂਬਰ ਨੇ। ਇਸ ਵੇਲੇ ਦੀ ਇਹ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਅਸੀਂ ਹਾਜ਼ਰ ਹੋਏ ਹਾਂ ਕਿ 328 ਪਾਵਨ ਸਰੂਪਾ ਮਾਮਲੇ ਦੇ ਵਿੱਚ SIT ਵੱਲੋਂ ਐਸਜੀਪੀਸੀ ਦੇ 40 ਮੈਂਬਰਾਂ ਨੂੰ ਜਿਹੜੇ ਸੰਮਨ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਜਿਹੜੀ ਫਾਈਲਾਂ ਨੇ ਮੰਗੀਆਂ ਗਈਆਂ ਸੀ ਐਸਜੀਪੀਸੀ ਵੱਲੋਂ ਸਿੱਟ ਵੱਲੋਂ, ਤੇ ਸਿੱਟ ਦਾ ਇਹ ਕਹਿਣਾ ਸੀ ਕਿ ਐਸਜੀਪੀਸੀ ਸਾਡੇ ਨਾਲ ਸਹਿਯੋਗ ਨਹੀਂ ਕਰ ਰਹੀ। ਪਰ ਬੀਤੇ ਕੱਲ ਚੰਡੀਗੜ੍ਹ ਐਸਜੀਪੀਸੀ ਦੇ ਦਫ਼ਤਰ ਸਿੱਟ ਵੱਲੋਂ ਪਹੁੰਚਿਆ ਗਿਆ ਤੇ ਉੱਥੇ ਉਹ ਕਾਗਜ਼ ਨੇ ਜਿਹੜੇ ਲਏ ਗਏ ਨੇ। ਉਸ ਤੋਂ ਬਾਅਦ ਹੈ ਜਿਹੜੀ ਇਹ ਕਾਰਵਾਈ ਸਿੱਟ ਵੱਲੋਂ ਕੀਤੀ ਗਈ ਆ, 40 ਮੈਂਬਰ ਜਿਹੜੇ ਐਸਜੀਪੀਸੀ ਦੇ ਨੇ ਉਹਨਾਂ ਨੂੰ ਸੰਮਨ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਦੱਸਿਆ ਜਾ ਰਿਹਾ, ਅੰਦਾਜ਼ੇ ਲਗਾਏ ਜਾ ਰਹੇ ਨੇ, ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਹੋਰ ਵੀ ਕਈ ਵੱਡੇ ਚਿਹਰੇ ਨੇ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਬੇਨਕਾਬ ਹੋ ਸਕਦੇ ਨੇ, ਕਿਉਂਕਿ ਵੱਡਾ ਮਾਮਲਾ ਹੈ, ਧਾਰਮਿਕ ਮਾਮਲਾ ਹੈ, ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਸ ਮਾਮਲੇ ਦੇ ਵਿੱਚ। ਇਸੇ ਲਈ ਇਹ ਕਾਫੀ ਵੱਡਾ ਤੇ ਸੰਜੀਦਾ ਮਾਮਲਾ ਬਣ ਜਾਂਦਾ ਹੈ 328 ਪਾਵਨ ਸਰੂਪਾਂ ਦਾ। ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਹੋਣਾ ਵੀ ਬਿਆਨ ਦਿੰਦੇ ਨੇ ਕਿ SIT ਜਿੱਥੇ ਵੀ ਕਹੇਗੀ, ਅਸੀਂ ਜਿਹੇ ਜਿਹਾ ਵੀ ਕਹੇਗੀ, ਅਸੀਂ ਸਹਿਯੋਗ ਆ ਪੰਜਾਬ ਸਰਕਾਰ ਤੇ SIT ਦੇ ਨਾਲ ਕਰਾਂਗੇ। ਹਰਜਿੰਦਰ ਸਿੰਘ ਧਾਮੀ ਹੋਣਾ ਦਾ ਵੀ ਬਿਆਨ ਆਉਂਦਾ ਹੈ ਕਿ ਜਿਸ ਤਰ੍ਹਾਂ ਦਾ ਸਹਿਯੋਗ ਸਿੱਟ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਐਸਜੀਪੀਸੀ ਦੇ ਮੈਂਬਰਾਂ ਦਾ ਮੰਗਿਆ ਜਾਏਗਾ, ਉਸ ਤਰ੍ਹਾਂ ਦਾ ਸਹਿਯੋਗ ਪੰਜਾਬ ਸਰਕਾਰ ਦੇ ਨਾਲ ਜੁੜ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਮਾਮਲੇ ਦੇ ਵਿੱਚ ਕਰੇਗੀ। ਅਸੀਂ ਵੀ ਚਾਹੁੰਦੇ ਹਾਂ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਪਰ ਪੰਜਾਬ ਸਰਕਾਰ ਦੇ ਨੁਮਾਇੰਦੇ ਜਿਹੜੇ ਲਗਾਤਾਰ ਇਹ ਬਿਆਨਬਾਜ਼ੀ ਕਰ ਰਹੇ ਸੀ ਕਿ ਐਸਜੀਪੀਸੀ ਇਸ ਮਾਮਲੇ 'ਚ ਸਹਿਯੋਗ ਨਹੀਂ ਕਰ ਰਹੀ, ਐਸਜੀਪੀਸੀ ਕੁਝ ਬੰਦਿਆਂ ਨੂੰ ਜਿਹੜਾ ਬਚਾਉਣਾ ਚਾਹੁੰਦੀ ਆ, ਜਿਹੜੇ ਵੱਡੇ ਚਿਹਰੇ ਸੀ ਉਹਨਾਂ ਨੂੰ ਬੇਨਕਾਬ ਹੋਣ ਤੋਂ ਬਚਾਉਣਾ ਚਾਹੁੰਦੀ ਆ। ਪਰ ਇਸ ਵਾਰ ਜਿਹੜੀ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਐਸਜੀਪੀਸੀ ਦੇ 40 ਮੈਂਬਰਾਂ ਨੂੰ ਸੰਮਨ ਨੇ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਇਸ ਵੇਲੇ ਦੀ ਇਹ ਵੱਡੀ ਅਪਡੇਟ ਹੈ ਕਿ 328 ਪਾਵਨ ਸਰੂਪ ਮਾਮਲੇ ਦੇ ਵਿੱਚ ਐਸਜੀਪੀਸੀ ਦੇ 40 ਮੈਂਬਰਾਂ ਨੂੰ ਜਿਹੜੇ ਸੰਮਨ ਹੈ SIT ਵੱਲੋਂ ਜਾਰੀ ਕਰ ਦਿੱਤੇ ਗਏ ਨੇ।